ਇਹ ਸਾਰਾ ਗੋਡ ਗਿਫਟ ਹੈ ਜੀ। ਪਰਮਾਤਮਾ ਨੇ, ਰੱਬ ਨੇ, ਕੁਦਰਤ ਨੇ ਮੈਨੂੰ ਇਹ ਦੇਣ ਦਿੱਤੀ ਹੈ ਜੀ। ਕਾਫੀ ਵੱਡਾ ਸਟੈਚੂ ਬਣਾਉਣ ਦੇ ਪਿੱਛੇ ਪ੍ਰੋਸੈਸ ਹੁੰਦਾ ਹੈ ਤੇ ਉਸ ਪ੍ਰੋਸੈਸ ਦੇ ਹਿਸਾਬ ਨਾਲ ਹੀ ਸਾਰੀਆਂ ਚੀਜ਼ਾਂ ਅਸੀਂ ਤਿਆਰ ਕਰਦੇ ਹਾਂ।
ਇੱਕ ਕੁਦਰਤ ਦੀ ਕਲਾ ਵੀ ਇੱਕ ਇਹਨਾਂ ਨੇ ਉਹਦੇ ਵਿੱਚ ਇਕੱਲੀ ਜਾਨ ਨਹੀਂ ਪਾਈ ਔਰ ਕੰਮ ਬਿਲਕੁਲ ਉਵੇਂ ਹੀ ਕਰ ਰਿਹਾ ਜਿਵੇਂ ਇਨਸਾਨ ਦਾ ਸਰੀਰ ਜਿਉਂਦੇ ਹੋਇਆਂ ਕਰਦਾ।
ਇੱਕ ਐਡੀ ਫੱਟੀ ਬਣਾਉਣੀ ਹੈ ਜਿਹੜੀ ਆਪਾਂ ਪਿੰਡ ਦੇ ਵਿੱਚ ਲਾਉਣੀ ਵੀ ਕਿਤੇ ਪੂਰੇ ਪੰਜਾਬ 'ਚ ਓਡੀ ਫੱਟੀ ਹੋਵੇ ਨਾ। ਕੋਈ ਬਾਹਲੇ ਵੱਡੀਆਂ ਬਿਲਡਿੰਗਾਂ, ਕੋਈ ਐਸੀ ਰੂਹ 'ਚ ਨਹੀਂ, ਮੈਂ ਹੀ ਦਰਖਤਾਂ ਦੇ ਥੱਲੇ ਬਹਿ ਕੇ ਤਿਆਰ ਕਰਦੇ ਜੀ ਕੁਦਰਤ ਦੀ ਗੋਦ ਦੇ ਵਿੱਚ।
ਇਸ ਵਕਤ ਅਸੀਂ ਖੜੇ ਆ ਮੋਗਾ ਦੇ ਵਿੱਚ ਪਿੰਡ ਪੈਂਦਾ ਗਿੱਲ ਮਾਣੂਕੇ, ਜਿੱਥੇ ਬਹੁਤ ਹੀ ਕਲਾ ਕੇਂਦਰ, ਬਹੁਤ ਹੀ ਸੋਹਣਾ ਕਲਾ ਕੇਂਦਰ ਬਣਿਆ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਸਟੈਚੂ ਤਿਆਰ ਕੀਤੇ ਜਾਂਦੇ ਆ, ਜਿਸ ਦੇ ਵਿੱਚ ਹਰ ਤਰ੍ਹਾਂ ਦੇ ਡਾਕਟਰ ਅੰਬੇਦਕਰ ਦਾ, ਸ਼ਹੀਦ ਭਗਤ ਸਿੰਘ ਦਾ, ਸ਼ਹੀਦ ਊਧਮ ਸਿੰਘ ਦਾ ਔਰ ਵੱਖ-ਵੱਖ ਤਰ੍ਹਾਂ ਦੀਆਂ ਕਲਾਕਾਰੀਆਂ ਉਹਨਾਂ ਵੱਲੋਂ ਤਿਆਰ ਕੀਤੀਆਂ ਗਈਆਂ। ਇਸ ਕਲਾ ਕੇਂਦਰ ਨੂੰ ਚਲਾਉਣ ਵਾਲੇ ਇਕਬਾਲ ਸਿੰਘ ਮਾਣੂਕੇ, ਜੋ ਕਿ ਬਹੁਤ ਹੀ ਸੁੰਦਰ ਸਟੈਚੂ ਤਿਆਰ ਕਰਦੇ ਆ। ਇੱਕ ਇਨਸਾਨ ਨੂੰ ਪਰਮਾਤਮਾ ਪੈਦਾ ਕਰਦਾ ਤੇ ਇੱਕ ਕੁਛ ਕੁ ਕਲਾਵਾਂ ਕਲਾਕਾਰ ਦੇ ਅੰਦਰ ਹੁੰਦੀਆਂ, ਜੋ ਕਿ ਇਕਬਾਲ ਸਿੰਘ ਮਾਣੂਕੇ ਨੂੰ ਪਰਮਾਤਮਾ ਵੱਲੋਂ ਗੋਡ ਗਿਫਟ ਆ। ਜਿਹੜੇ ਲੋਕਾਂ ਦੇ ਪਰਿਵਾਰਕ ਮੈਂਬਰ ਵਿਛੜ ਜਾਂਦੇ ਨੇ, ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਉਹਨਾਂ ਨੂੰ ਦੁਬਾਰਾ ਇਕਬਾਲ ਸਿੰਘ ਮਾਣੂਕੇ ਆਪਦੀ ਕਲਾਕਿਰਤੀ ਦੇ ਨਾਲ ਉਹਨਾਂ ਨੂੰ ਮਿਲਾ ਦਿੰਦਾ। ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਵਾਂਗੇ ਇਕਬਾਲ ਸਿੰਘ ਮਾਣੂਕੇ, ਜਿਨ੍ਹਾਂ ਨੇ ਇਹ ਕਲਾਕਿਰਤੀ ਦੇ ਵਿੱਚ ਬਹੁਤ ਵੱਡਾ ਨਾਮ ਖੱਟਿਆ ਔਰ ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਸਟੈਚੂ ਤਿਆਰ ਕੀਤੇ ਗਏ ਆ। ਹੁਣ ਉਹਨਾਂ ਵੱਲੋਂ ਇੱਥੇ ਆਪਦੇ ਕਲਾ ਕੇਂਦਰ ਦੇ ਵਿੱਚ ਇੱਕ ਅਜਾਇਬ ਘਰ ਤਿਆਰ ਕੀਤਾ ਹੋਇਆ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਟੈਚੂ ਤਿਆਰ ਕੀਤੇ ਗਏ ਹਨ। ਤੇ ਉਹ ਅਸੀਂ ਤੁਹਾਨੂੰ ਦਿਖਾਉਣੇ ਆ ਵੀ ਕਿਹੜੀ ਉਹਨਾਂ ਦੀ ਕਲਾਕਾਰੀ ਆ, ਵੀ ਕਿਵੇਂ ਉਹਨਾਂ ਨੇ ਤਿਆਰ ਕੀਤੇ ਆ, ਕਿਹੜੇ-ਕਿਹੜੇ ਸਟੈਚੂ ਆ, ਕਿਹਦੇ ਕਿਹਦੇ ਹੈਗੇ ਆ। ਨਾਲ ਹੀ ਤੁਹਾਡੀ ਗੱਲਬਾਤ ਕਰਾਵਾਂਗੇ ਅਸੀਂ ਕਲਾਕਾਰ ਆਰਟਿਸਟ ਇਕਬਾਲ ਸਿੰਘ ਮਾਣੂਕੇ ਦੇ ਨਾਲ। ਅਸੀਂ ਇਸ ਵਕਤ ਮਾਣੂਕੇ ਗਿੱਲ ਦੇ ਵਿੱਚ ਜੋ ਕਲਾ ਕੇਂਦਰ ਬਣਿਆ, ਉਸ ਦੇ ਵਿੱਚ ਜਿਹੜਾ ਅਜਾਇਬ ਘਰ ਬਣਿਆ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਸਟੈਚੂ ਲੱਗੇ ਆ, ਉਸ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਔਰ ਸਾਡੇ ਨਾਲ ਹੀ ਜੋ ਆਰਟਿਸਟ ਨੇ ਇਕਬਾਲ ਸਿੰਘ ਮਾਣੂਕੇ, ਨਾਲ ਨਾਲ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਦ ਕੁ ਤੋਂ ਇਸ ਲਾਈਨ ਦੇ ਵਿੱਚ ਆਏ ਨੇ, ਕੀ ਕੋਈ ਡਿਗਰੀ ਕੀਤੀ ਆ ਜਾਂ ਕੁਦਰਤੀ ਕੋਈ ਗੋਡ ਗਿਫਟ ਆ, ਕਦ ਕੁ ਤੋਂ ਤੁਸੀਂ ਇਸ ਲਾਈਨ ਦੇ ਵਿੱਚ। ਹਾਂਜੀ ਇਕਬਾਲ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ, ਔਰ ਡੇਲੀ ਪੋਸਟ ਦਾ ਮੈਂ ਬਹੁਤ ਸਵਾਗਤ ਕਰਦਾ ਇੱਥੇ ਆਉਣ ਦੇ। ਤੇ ਬਾਈ ਜੀ, ਇਹਦਾ ਡਿਪਲੋਮਾ ਡਿਗਰੀ ਮੈਂ ਕੋਈ ਨਹੀਂ ਕੀਤਾ ਜੀ ਆਰਟ ਦਾ, ਇਹ ਸਾਰਾ ਗੋਡ ਗਿਫਟ ਹੈ ਜੀ।
ਪ੍ਰਮਾਤਮਾ ਨੇ, ਰੱਬ ਨੇ, ਕੁਦਰਤ ਨੇ ਮੈਨੂੰ ਇਹ ਦੇਣ ਦਿੱਤੀ ਹੈ ਜੀ। ਤੇ ਬਾਕੀ ਤਾਂ ਇਨਸਾਨ ਦੇ ਆਪਦੇ ਹੱਥ ਵੱਸ ਹੈ ਚੀਜ਼ ਨੂੰ ਤਰਾਸ਼ਣਾ।
ਬਿਲਕੁਲ, ਜਿਵੇਂ ਕਿ ਅਸੀਂ ਦੇਖ ਰਹੇ ਹਾਂ ਵੀ ਸਾਨੂੰ ਤਾਂ ਐਂ ਲੱਗਦਾ ਵੀ ਇਹ ਸਟੈਚੂ ਨੇ ਜਿਉਂਦੇ ਜਾਗਦੇ ਹੀ ਖੜੇ ਨੇ, ਜਿਵੇਂ ਆਹ ਬਾਬਾ ਦੀਪ ਸਿੰਘ ਜੀ ਦਾ ਸਟੈਚੂ ਆ, ਤੁਹਾਨੂੰ ਬਹੁਤ ਹੀ ਸੋਹਣਾ ਤਿਆਰ ਕੀਤਾ। ਔਰ ਫਿਰ ਇਹ ਜਦੋਂ ਤਿਆਰ ਕਰਦੇ ਆ, ਕਿਵੇਂ ਤਿਆਰ ਕਰਦੇ ਹੋ?
ਬਾਈ ਜੀ, ਇਹ ਤੇ ਕਾਫੀ ਵੱਡਾ ਸਟੈਚੂ ਬਣਾਉਣ ਦੇ ਪਿੱਛੇ ਪ੍ਰੋਸੈਸ ਹੁੰਦਾ ਹੈ ਤੇ ਉਸ ਪ੍ਰੋਸੈਸ ਦੇ ਹਿਸਾਬ ਨਾਲ ਹੀ ਸਾਰੀਆਂ ਚੀਜ਼ਾਂ ਅਸੀਂ ਤਿਆਰ ਕਰਦੇ ਹਾਂ। ਪਹਿਲਾਂ ਕਲੇ ਦੇ ਵਿੱਚ, ਮਿੱਟੀ ਦੇ ਵਿੱਚ, ਉਸ ਤੋਂ ਬਾਅਦ ਫਿਰ ਉਹਦੀ ਡਾਈ ਤਿਆਰ ਕਰਦੇ ਹਾਂ, ਫਿਰ ਉਹਦੇ ਅਗਾਂਹ ਦੀਆਂ ਪ੍ਰੋਡਕਸ਼ਨ ਵਰਕ ਦਿੰਦੇ ਹਾਂ। ਕਾਫੀ ਲੰਬਾ ਇਹ ਇੱਕ ਸਾਧਨਾ ਹੈ, ਇੱਕ ਘਾਲਣਾ ਹੈ।
ਕਿੰਨਾ ਕੁ ਟਾਈਮ ਲੱਗ ਜਾਂਦਾ ਇੱਕ ਸਟੈਚੂ ਨੂੰ ਤਿਆਰ ਕਰਦੇ ਹੋਏ ਤੁਹਾਡੇ ਵੱਲੋਂ?
ਇਹ ਤਕਰੀਬਨ ਮੰਨ ਕੇ ਚੱਲੋ ਜੀ 1.5 ਤੋਂ 2 ਮਹੀਨੇ ਇੱਕ ਸਟੈਚੂ ਦਾ ਪ੍ਰੋਸੈਸਿੰਗ ਟਾਈਮ ਹੈ। ਹਾਂਜੀ,
ਓਕੇ, ਤੇ ਇਹਨੂੰ ਕੀ ਕੀ ਮਟੀਰੀਅਲ ਇਹਦੇ ਵਿੱਚ ਪੈਂਦਾ ਜੀ?
ਇਹ ਜੀ ਤਕਰੀਬਨ ਜਿਹੜੇ ਆਪਾਂ ਸਟੈਚੂ ਤਿਆਰ ਕਰਦੇ ਹਾਂ, ਇਹ ਕਾਰਬਨ ਫਾਈਬਰ ਦੇ ਹੁੰਦੇ ਆ ਜੀ। ਤੇ ਪਹਿਲਾਂ ਆਪਾਂ ਸੀਮੈਂਟ ਕੰਕਰੀਟ ਦੇ ਵਿੱਚ ਤਿਆਰ ਕਰਦੇ ਹਾਂ, ਉਸ ਤੋਂ ਬਾਅਦ ਇਹਦੀ ਡਾਈ ਤਿਆਰ ਕਰਕੇ ਫਿਰ ਇਹਨੂੰ ਕਾਰਬਨ ਫਾਈਬਰ ਦੇ ਵਿੱਚ ਤਿਆਰ ਕਰਦੇ
ਜਿਵੇਂ ਹੁਣ ਤੁਹਾਡੇ ਵੱਲੋਂ ਇੱਕ ਪਰਿਵਾਰਾਂ ਦੇ ਵੀ ਸਟੈਚੂ ਤਿਆਰ ਕੀਤੇ ਜਾਂਦੇ ਆ ਵੀ ਜਿਹਦਾ ਕੋਈ ਪਰਿਵਾਰ ਦਾ ਜੀ ਇਸ ਦੁਨੀਆ ਤੋਂ ਚਲਿਆ ਜਾਂਦਾ, ਠੀਕ ਆ, ਉਹਨੂੰ ਉਹ ਭੁੱਲ ਤਾਂ ਨਹੀਂ ਸਕਦਾ, ਆਪਦੀਆਂ ਯਾਦਾਂ 'ਚ ਸਮਾਉਂਦਾ। ਪਰ ਹੁਣ ਤੁਸੀਂ ਇੱਕ ਪਿਰਤ ਸ਼ੁਰੂ ਕੀਤੀ ਵੀ ਤੁਸੀਂ ਹੂਬਹੂ ਸਟੈਚੂ ਤਿਆਰ ਕਰ ਦਿੰਦੇ ਆ ਉਸ ਪਰਿਵਾਰ ਦੇ ਵਿੱਚ, ਸਮਝ ਲਓ ਉਹਨਾਂ ਦਾ ਜੀ ਦੁਬਾਰਾ ਵਾਪਸ ਆ ਜਾਂਦਾ, ਇੱਕ ਸਾਹ ਤਾਂ ਨਹੀਂ ਪਾਉਂਦੇ, ਪਰ ਤੁਸੀਂ ਆਪਦੀ ਕਲਾ ਦੇ ਰਾਹੀਂ ਹੂਬਹੂ ਉਹਨੂੰ ਉਹਨਾਂ ਦਾ ਪਰਿਵਾਰਕ ਮੈਂਬਰ ਉਹਨਾਂ ਦੇ ਵਿੱਚ ਦੇ ਦਿੰਦੇ ਆ। ਤੇ ਉਹ ਕੀ ਕਲਾ ਤੁਹਾਡੀ?
ਹਾਂ। ਹਾਂਜੀ ਬਾਈ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਮੈਂ ਤੁਹਾਡੇ ਚੈਨਲ ਦੇ ਜ਼ਰੀਏ ਸਾਰੇ ਦਰਸ਼ਕਾਂ ਨੂੰ ਇਹ ਚੀਜ਼ ਬਾਰੇ ਬਹੁਤ ਡੂੰਘਾਈ ਤੱਕ ਸਮਝਾਉਣਾ ਚਾਹੁੰਦਾ। ਮੇਰੇ ਕੋਲ ਸਟੈਚੂ ਬਣਿਆ, ਮੈਂ ਉਹਦੇ ਕੋਲੇ ਆਪਾਂ ਜਾਵਾਂਗੇ, ਸਮਝਾਵਾਂਗੇ, ਕਿਉਂਕਿ ਇਹ ਇੱਕ ਵੱਖਰੀ ਲਾਈਨ ਸ਼ੁਰੂ ਕੀਤੀ ਹੈ ਸਟੈਚੂ ਦੇ ਵਿੱਚ।
ਅੱਛਾ ਜੀ,
ਕਿਉਂਕਿ ਜਿਹੜੇ ਪਹਿਲਾਂ ਸਟੈਚੂ ਬਣਦੇ ਸੀਗੇ ਬਾਹਰਲੇ ਕੰਟਰੀਆਂ ਦੇ ਵਿੱਚ, ਸਾਡੇ ਵੱਡੇ ਸ਼ਹਿਰਾਂ ਦੇ ਵਿੱਚ, ਸਿਲੀਕੋਨ ਦੇ, ਵਿਕਸ ਦੇ, ਉਹ ਬਹੁਤ ਕੋਸਟਲੀ ਹੈ।
ਠੀਕ ਹੈ ਜੀ, ਓਕੇ।
ਹਰ ਬੰਦਾ ਉਹ ਚੀਜ਼ ਦੇ ਪਹੁੰਚ ਨਹੀਂ ਸਕਦਾ। ਦੇਖੋ, ਆਮ ਜਿਹੜਾ ਨਾਰਮਲ ਪਰਿਵਾਰ ਹੈ, ਉਹ 4-5 ਲੱਖ ਰੁਪਈਆ ਸਟੈਚੂ ਤੇ ਨਹੀਂ ਖਰਚ ਕਰ ਸਕਦਾ, ਤੇ ਹਰ ਬੰਦਾ ਨਹੀਂ ਉਹ ਚੀਜ਼ ਨੂੰ 4-5 ਲੱਖ ਨੂੰ ਮਤਲਬ ਨਹੀਂ ਖਰਚ ਕਰ ਸਕਦਾ। ਔਰ ਮੈਂ 2-3 ਸਾਲਾਂ ਦੀ ਮਿਹਨਤ ਤੋਂ ਬਾਅਦ, ਬਹੁਤ ਸਟੱਡੀ ਕਰਨ ਤੋਂ ਬਾਅਦ ਉਸੇ ਇੱਕ ਸਿਲੀਕੋਨ ਪੱਧਰ ਦਾ ਸਟੈਚੂ ਬਹੁਤ ਸਸਤੇ ਰੇਂਜ ਦੇ ਵਿੱਚ ਤਿਆਰ ਕੀਤਾ, ਜਿਹੜਾ ਤੁਹਾਨੂੰ ਆਪਾਂ ਕੈਮਰੇ ਦੇ ਜ਼ਰੀਏ ਦਿਖਾਵਾਂਗੇ, ਜਿਹੜਾ ਕਿ ਹੁਣ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ, ਦੁਨੀਆ ਦੇ ਵਿੱਚ ਉਹ ਚੀਜ਼ ਦਾ ਕਰੇਜ ਆ ਵੀ ਅਸੀਂ ਵੀ ਆਪਣੇ ਬਜ਼ੁਰਗਾਂ ਦਾ ਤਸਵੀਰ ਇੱਦਾਂ ਬਣਾਈਏ। ਉਹ ਇੱਕ ਵੱਖਰੀ ਲਾਈਨ ਸ਼ੁਰੂ ਕੀਤੀ ਹੈ ਜੀ।
ਕਿੱਥੇ ਉਹ ਸਟੈਚੂ ਅਸੀਂ ਵੀ ਵੇਖਣਾ ਚਾਹੁੰਦੇ ਆ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾ ਸਕੀਏ।
ਉਹ ਹਾਂਜੀ ਹਾਂਜੀ, ਉਹ ਦਿਖਾਉਂਦੇ ਹਾਂ ਆਪਾਂ ਦਰਸ਼ਕਾਂ ਨੂੰ, ਸਾਰੀ ਚੀਜ਼ ਆਪਾਂ ਦਿਖਾਉਂਦੇ ਹਾਂ ਜੀ।
ਇਸ ਤੋਂ ਬਾਅਦ ਅਸੀਂ ਜੋ ਇਕਬਾਲ ਜੀ ਨੇ ਸਟੈਚੂ ਤਿਆਰ ਕੀਤਾ, ਜਿਹਦਾ ਇਹਨਾਂ ਨੇ ਜ਼ਿਕਰ ਕੀਤਾ ਵੀ ਆਮ ਤਾਂ 4-5 ਲੱਖ ਰੁਪਏ ਦੇ ਵਿੱਚ ਸਟੈਚੂ ਤਿਆਰ ਹੁੰਦੇ ਆ, ਪਰ ਮੈਂ ਬਹੁਤ ਹੀ ਘੱਟ ਕੀਮਤ ਦੇ ਉੱਪਰ ਸਟੈਚੂ ਤਿਆਰ ਕਰਦਾ। ਹੁਣ ਅਸੀਂ ਉਸ ਸਟੈਚੂ ਦੇ ਕੋਲੇ ਜਾ ਕੇ ਹੀ ਤੁਹਾਨੂੰ ਦਿਖਾਉਣੇ ਔਰ ਗੱਲਬਾਤ ਕਰਾਂਗੇ ਇਕਬਾਲ ਸਿੰਘ ਜੀ ਨਾਲ।
ਹਾਂਜੀ।
ਹੁਣ ਅਸੀਂ ਉਸ ਸਟੈਚੂ ਦੇ ਕੋਲੇ ਪਹੁੰਚ ਚੁੱਕੇ ਹਾਂ ਜਿਹਦੇ ਬਾਰੇ ਇਕਬਾਲ ਜੀ ਨੇ ਗੱਲ ਕੀਤੀ, ਤੁਹਾਨੂੰ ਦਿਖਾਵਾਂਗੇ। ਦਰਸ਼ਕੋ, ਇਹ ਵਾਕਈ ਹੀ ਇੱਕ ਕੁਦਰਤ ਦੀ ਕਲਾ ਵੀ ਇੱਕ ਇਹਨਾਂ ਨੇ ਉਹਦੇ ਵਿੱਚ ਇਕੱਲੀ ਜਾਨ ਨਹੀਂ ਪਾਈ ਔਰ ਕੰਮ ਬਿਲਕੁਲ ਉਵੇਂ ਹੀ ਕਰ ਰਿਹਾ ਜਿਵੇਂ ਇਨਸਾਨ ਦਾ ਸਰੀਰ ਜਿਉਂਦਿਆਂ ਹੋਇਆਂ ਕਰਦਾ। ਆਪਾਂ ਇਕਬਾਲ ਜੀ ਤੋਂ ਹੀ ਪੁੱਛਦੇ ਹਾਂ ਵੀ ਇਹ ਕਲਾ ਕਿਵੇਂ ਤੁਸੀਂ ਤਿਆਰ ਕੀਤੀ ਇਕਬਾਲ?
ਹਾਂਜੀ ਬਾਈ ਭੁਪਿੰਦਰ ਜੀ, ਗੱਲ ਇਹ ਆ ਵੀ ਜਦੋਂ ਕੋਈ ਚੀਜ਼ ਦੀ ਆਪਾਂ ਵੱਖਰੀ ਇੱਕ ਲਾਈਨ ਕੱਢਣੀ ਹੁੰਦੀ, ਉਹਦੇ ਵਾਸਤੇ ਮਿਹਨਤ ਕਰਨੀ ਪੈਂਦੀ ਹੈ। ਸਾਡੇ ਕੋਲ ਬਹੁਤ ਜ਼ਿਆਦਾ ਲੋਕ ਆਉਂਦੇ ਸੀ ਵੀ ਸਾਨੂੰ ਸਿਲੀਕੋਨ ਦੇ ਸਟੈਚੂ ਤਿਆਰ ਕਰਕੇ ਦਿਓ। ਸਿਲੀਕੋਨ ਦਾ ਵੀ ਅਸੀਂ ਸ਼ੁਰੂ ਕੀਤਾ ਸੀਗਾ, ਉਹਦਾ ਮਟੀਰੀਅਲ ਅਤੇ ਉਹ ਸਟੈਚੂ ਬਹੁਤ ਕੀਮਤੀ ਹੈ ਤੇ ਇੱਕ ਆਮ ਨਾਰਮਲ ਆਰਟਿਸਟ 2 ਮਹੀਨਿਆਂ ਦੇ ਵਿੱਚ, ਤਿੰਨਾਂ ਮਹੀਨਿਆਂ ਦੇ ਵਿੱਚ ਇੱਕ ਸਟੈਚੂ ਮਸਾਂ ਤਿਆਰ ਕਰਦਾ ਔਰ ਉਸ ਤੋਂ ਬਾਅਦ ਇੱਕ ਉਹ ਕੋਸਟਲੀ ਇੰਨਾ ਵੀ 3-4 ਲੱਖ ਦੀ ਕੋਸਟ ਹੋ ਜਾਂਦੀ ਹੈ, ਹਰ ਇੱਕ ਬੰਦਾ ਓਨੇ ਪੈਸੇ ਖਰਚ ਨਹੀਂ ਕਰ ਸਕਦਾ। ਫਿਰ ਇਹ ਅਸੀਂ ਕਾਰਬਨ ਫਾਈਬਰ ਦੇ ਵਿੱਚ ਇਹਦੇ ਦੇਖੋ ਹੱਥ ਹਿਲਦੇ ਆ, ਇਹਦੇ ਕੱਪੜੇ ਚੇਂਜ ਹੋ ਜਾਂਦੇ ਆ, ਪੱਗ ਵਗੈਰਾ ਬੰਨ੍ਹਤੀ, ਉਵੇਂ ਸਾਰੀ ਚੀਜ਼ ਬਣਾ ਕੇ ਕਾਰਬਨ ਫਾਈਬਰ ਦੇ ਵਿੱਚ ਅਸੀਂ ਇਹ ਤਿਆਰ ਕੀਤਾ। ਇਹ ਅਸੀਂ ਬਹੁਤ ਘੱਟ ਰੇਂਜ 'ਚ, ਜਿਵੇਂ 85,000 ਤੋਂ ਸ਼ੁਰੂ ਹੋ ਕੇ 1,25,000 ਦੇ ਵਿੱਚ ਵਿੱਚ ਅਸੀਂ ਪੂਰਾ ਸਟੈਚੂ ਤਿਆਰ ਕਰਕੇ ਦੇ ਦਿੰਦੇ ਹਾਂ ਜੀ। ਵੈਸੇ ਤੁਹਾਡੇ ਕੈਮਰੇ ਜ਼ਰੀਏ ਮੈਨੂੰ ਕੀਮਤ ਨਹੀਂ ਦੱਸਣੀ ਚਾਹੀਦੀ, ਚਲੋ ਫਿਰ ਵੀ ਇੰਟਰਵਿਊ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਫੋਨ ਆਉਂਦੇ ਆ, ਬਹੁਤ ਜ਼ਿਆਦਾ ਮੈਸੇਜ ਆਉਂਦੇ ਵੀ ਰੇਟ ਦੱਸੋ, ਰੇਟ ਦੱਸੋ, ਆਪਾਂ ਦੱਸ ਦਿੰਦੇ ਆ। ਤੇ ਇਹਦੇ 'ਚ ਜਿਹੜੀਆਂ ਸਾਡੇ ਬਾਹਰ ਵਿਦੇਸ਼ਾਂ ਦੇ ਵਿੱਚ ਸਾਡੇ ਲੜਕੇ ਗਏ ਵੇ ਆ, ਉਹ ਆਪਣੇ ਮਾਤਾ ਪਿਤਾ ਦੇ ਜਾਂ ਆਪਣੇ ਦਾਦਿਆਂ ਦੇ ਜਾਂ ਇਸ ਤਰ੍ਹਾਂ ਕੋਈ ਵੀ ਦਾਦੇ ਦਾ ਸਟੈਚੂ ਬਣਾ ਲਓ, ਉਹ ਮੇਰੇ ਕੋਲ ਬਹੁਤ ਜ਼ਿਆਦਾ ਫੋਨ ਆਉਂਦੇ ਆ। ਉਹ ਹਰ ਬੰਦਾ ਇੰਨਾ ਕੁ ਖਰਚਾ ਕਰ ਜਾਂਦਾ ਹੈ ਤੇ ਸਾਨੂੰ ਵੀ ਸੌਖਾ ਹੋ ਜਾਂਦਾ ਵੀ ਅਸੀਂ ਇਹ ਸਟੈਚੂ ਜ਼ਿਆਦਾ ਪ੍ਰੋਡਕਸ਼ਨ ਦੇ ਵਿੱਚ ਅਗਲੇ ਨੂੰ ਦੇ ਪਾਉਂਦੇ ਆ।
ਬਹੁਤ ਵਧੀਆ ਉਪਰਾਲਾ ਇਕਬਾਲ ਜੀ ਤੁਹਾਡਾ ਇੱਕ, ਜਿਹੜਾ ਜਿਨ੍ਹਾਂ ਦੇ ਪਰਿਵਾਰਕ ਜੀਅ ਵਿਛੜ ਜਾਂਦੇ ਆ, ਜਿੱਥੋਂ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਬੰਦਾ ਚਲਿਆ ਗਿਆ ਦੁਨੀਆ ਤੋਂ ਉਹ ਕਦੇ ਵਾਪਸ ਨਹੀਂ ਆ ਸਕਦਾ, ਪਰ ਇਕਬਾਲ ਸਿੰਘ ਮਾਣੂਕੇ ਨੇ ਉਹ ਉਪਰਾਲਾ ਸ਼ੁਰੂ ਕੀਤਾ ਵੀ ਜਿਹੜੇ ਵਿਛੜੇ ਪਰਿਵਾਰਾਂ ਦੇ ਜੀਅ ਆ ਉਹਨਾਂ ਨੂੰ ਮਿਲਾਉਣ ਦੇ ਵਿੱਚ ਇਹ ਬਹੁਤ ਹੀ ਆਪਦਾ ਵੱਡਾ ਯੋਗਦਾਨ ਪਾ ਰਹੇ। ਔਰ ਤੁਸੀਂ ਦੇਖੋ ਵੀ ਇੱਕ ਬੰਦਾ ਜਦੋਂ ਜਨਮ ਲੈਂਦਾ, ਦੁਨੀਆ ਤੇ ਆਉਂਦਾ, ਕਿੱਥੋਂ ਆਪਦੀ ਉਮਰ 60, 65, 70, 75 ਜਿੰਨੀ ਵੀ ਉਹਦੀ ਪਰਮਾਤਮਾ ਨੇ ਲਿਖੀ ਹੁੰਦੀ ਹੈ, ਉੱਥੋਂ ਤੱਕ ਉਹਨੂੰ ਲੱਖਾਂ ਕਰੋੜਾਂ ਰੁਪਈਆ, ਅਰਬਾਂ ਰੁਪਈਆ ਉਹਦਾ ਖਰਚ ਹੁੰਦਾ ਔਰ ਐਂਡ ਤੇ ਉਹਨੂੰ ਐਡਾ ਵੱਡਾ ਰੂਪ ਇਹ ਮੰਨ ਲਓ 85,000 ਤੋਂ ਲੱਖ ਰੁਪਈਏ ਦੇ ਵਿੱਚ ਵਿੱਚ ਦੇ ਦਿੰਦੇ ਆ। ਔਰ ਪਰਿਵਾਰ ਦੀ ਆਸਥਾ ਹੁੰਦੀ ਹੈ, ਇਹ ਕਹਿੰਦੇ ਉਹਦੇ ਹੱਥ ਪੈਰ ਵੀ ਉਵੇਂ ਹਿਲਦੇ ਆ, ਤੁਸੀਂ ਉਹਦੇ ਕੱਪੜੇ ਵੀ ਚੇਂਜ ਕਰ ਸਕਦੇ ਹੋ, ਠੀਕ ਆ, ਜੇ ਤੁਹਾਡੇ ਮਨ 'ਚ ਕੋਈ ਸ਼ਰਧਾ ਉਹਨੂੰ ਤੁਸੀਂ ਨਵਵਾ ਵੀ ਸਕਦੇ ਹੋ, ਉਹਦੀ ਪੱਗ ਵੀ ਚੇਂਜ ਕਰ ਸਕਦੇ ਹੋ, ਪੱਗ ਵੀ ਬੰਨ੍ਹ ਸਕਦੇ ਆ। ਅਸੀਂ ਵੀ ਆਪਦੀ ਟੀਮ ਵੱਲੋਂ, Daily Post Punjab Haryana ਦੀ ਟੀਮ ਵੱਲੋਂ ਇਕਬਾਲ ਸਿੰਘ ਮਾਣੂਕੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਵਿਛੜਿਆਂ ਨੂੰ ਮਿਲਾਉਣ ਦਾ ਬਹੁਤ ਵੱਡਾ ਉਪਰਾਲਾ ਕੀਤਾ। ਸਾਨੂੰ ਇੱਕ ਨਵੀਂ ਚੀਜ਼ ਮਿਲੀ ਇੱਥੇ ਵੇਖਣ ਨੂੰ ਇਹ ਕਲਾ ਕੇਂਦਰ ਦੇ ਵਿੱਚ।
ਵੀ ਜਿਹਨੂੰ ਊੜੇ ਆੜੇ ਨੂੰ ਸਾਡੇ ਸਕੂਲਾਂ ਦੇ ਵਿੱਚੋਂ, ਸਿਲੇਬਸ ਦੇ ਵਿੱਚੋਂ ਵੀ ਗਾਇਬ ਕਰ ਚੁੱਕੇ ਆ, ਔਰ ਇਕਬਾਲ ਸਿੰਘ ਮਾਣੂਕੇ ਨੇ ਉਹੀ ਫੱਟੀ ਬਣਾ ਕੇ ਜਿਹੜੀ ਪਿੰਡਾਂ ਦੇ ਵਿੱਚ ਪੜ੍ਹਦੇ ਹੁੰਦੇ ਸੀ, ਜਿਹਨੂੰ ਗਾਚੀ ਨਾਲ ਪੋਚਦੇ ਹੁੰਦੇ ਸੀ, ਉਹਦੇ ਉੱਪਰ ਅਸੀਂ 35 ਅੱਖਰ ਊੜਾ ਆੜਾ ਈੜੀ ਸਾਰਾ ਲਿਖਦੇ ਹੁੰਦੇ ਸੀ, ਉਹ ਊੜਾ ਆੜਾ ਵੀ ਇਕਬਾਲ ਸਿੰਘ ਦੇ ਕਲਾ ਕੇਂਦਰ ਦੇ ਵਿੱਚ ਉਵੇਂ ਹੀ ਫੱਟੀ ਬਣਾ ਕੇ ਲਿਖਿਆ ਹੋਇਆ, ਉਹ ਤੁਸੀਂ ਪੜ੍ਹ ਸਕਦੇ ਹੋ। ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਨਈਆਂ ਚੱਚਾ ਛੱਛਾ ਜੱਜਾ, ਜੇ ਕਿ 35 ਦੇ 35 ਅੱਖਰ ਉਹਨੇ ਬਹੁਤ ਹੀ ਸੋਹਣੇ ਰੂਪ ਦੇ ਵਿੱਚ ਔਰ ਬਹੁਤ ਹੀ ਸੋਹਣੀ ਲਿਖਾਈ ਦੇ ਵਿੱਚ ਔਰ ਇੱਥੇ ਕਲਾ ਕੇਂਦਰ ਦੇ ਵਿੱਚ ਤਿਆਰ ਕੀਤੇ ਆ। ਜਿਹੜਾ ਆਪਣੇ ਸੱਭਿਆਚਾਰ ਨੂੰ ਆਪਾਂ ਭੁੱਲਦੇ ਜਾ ਰਹੇ ਆ, ਉਹਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਇਕਬਾਲ ਸਿੰਘ ਨੂੰ। ਇਕਬਾਲ ਸਿੰਘ ਤੋਂ ਪੁੱਛਦੇ ਆ ਵੀ ਇਹ ਤੁਹਾਡੇ ਜ਼ਿਹਨ ਦੇ ਵਿੱਚ ਕਿਵੇਂ ਆਈ। ਇਕਬਾਲ ਜੀ, ਜਿਵੇਂ ਹੁਣ ਆਪਾਂ ਨੂੰ ਪਤਾ ਵੀ ਸਕੂਲਾਂ ਦੇ ਵਿੱਚੋਂ ਪੰਜਾਬੀ ਦਾ ਸਿਲੇਬਸ, ਪੰਜਾਬੀ ਮਾਂ ਬੋਲੀ ਨੂੰ ਤਾਂ ਭੁੱਲਦੇ ਹੀ ਜਾ ਰਹੇ ਆ। ਹੁਣ ਤਾਂ ਸਕੂਲਾਂ ਦੇ ਵਿੱਚ ਜਵਾਕਾਂ ਨੂੰ ਗੁੱਡ ਮਾਰਨਿੰਗ, ਗੁੱਡ ਨਾਈਟ ਇਹੋ ਜਿਹਾ ਕੁਝ ਸਿਖਾਇਆ ਜਾਂਦਾ। ਅੱਗੇ ਸਤਿ ਸ੍ਰੀ ਅਕਾਲ ਵਗੈਰਾ ਜਾਂ ਸਾਡੇ ਗੁਰੂਆਂ ਦਾ ਵਾਕ ਹੁੰਦਾ ਸੀਗਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ, ਉਹਦੇ ਨਾਲੋਂ ਲੋਕ ਦੂਰ ਹੁੰਦੇ ਜਾਂਦੇ ਆ। ਤੇ ਤੁਸੀਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਔਰ ਜਿਹੜਾ ਪੁਰਾਣਾ ਸੱਭਿਆਚਾਰ ਆ, ਪੰਜਾਬੀ ਦੇ ਵਿੱਚ ਆਪਾਂ ਫੱਟੀ ਲੈ ਕੇ ਸਕੂਲ ਜਾਂਦੇ ਹੁੰਦੇ ਸੀਗੇ ਔਰ ਗਾਚੀ ਨਾਲ ਪੋਚਦੇ ਹੁੰਦੇ, ਉਵੇਂ ਹੂਬਹੂ ਫੱਟੀ ਬਣਾ ਕੇ ਤੁਸੀਂ ਇਹਦੇ ਤੇ 35 ਅੱਖਰ ਲਿਖੇ ਨੇ, ਤੇ ਤੁਹਾਡੇ ਜ਼ਿਹਨ 'ਚ ਕਿਵੇਂ ਆਇਆ?
ਹਾਂਜੀ, ਮੈਂ ਚਾਹੁੰਦਾ ਵੀ ਜਿਹੜਾ ਮੈਨੂੰ ਰੱਬ ਨੇ, ਪ੍ਰਮਾਤਮਾ ਨੇ ਕਲਾ ਦਿੱਤੀ ਹੈ, ਔਰ ਜਿੱਥੇ ਪੰਜਾਬੀ ਮਾਂ ਬੋਲੀ ਦੀ ਸੇਵਾ ਦੀ ਗੱਲ ਆਉਂਦੀ ਹੈ, ਪੰਜਾਬੀ ਸੱਭਿਆਚਾਰ ਦੀ ਗੱਲ ਆਉਂਦੀ ਹੈ, ਉੱਥੇ ਮੇਰੇ ਕੋਲ ਜਦੋਂ ਵੀ ਕੋਈ ਕਸਟਮਰ ਜਾਂ ਕੋਈ ਗਾਹਕ ਆਉਂਦਾ, ਮੈਨੂੰ ਕਹਿੰਦਾ ਵੀ ਆਪਾਂ ਆਏ, ਮੈਂ ਕਹਿੰਦਾ ਵੀ ਹਾਂ ਬਹੁਤ ਵਧੀਆ ਚੀਜ਼ ਹੈ, ਵੀ ਅਸੀਂ ਕੋਸ਼ਿਸ਼ ਕਰਾਂਗੇ। ਕਾਫੀ ਮੇਰਾ ਦੂਜਾ ਦੋਸਤ ਆ ਲੱਕੀ ਸਰਪੰਚ ਹੈ ਧਾਂਦੀਵਾਲ ਪਿੰਡ ਤੋਂ, ਉਹਨੇ ਮੈਨੂੰ ਆ ਕੇ ਆਖਿਆ ਵੀ ਆਪਾਂ ਇੱਕ ਐਡੀ ਫੱਟੀ ਬਣਾਉਣੀ ਹੈ ਜਿਹੜੀ ਆਪਾਂ ਪਿੰਡ ਦੇ ਵਿੱਚ ਲਾਉਣੀ, ਵੀ ਕਿਤੇ ਪੂਰੇ ਪੰਜਾਬ 'ਚ ਓਡੀ ਫੱਟੀ ਹੋਵੇ ਨਾ। ਜਦੋਂ ਇਹ ਸਰਚ ਕੀਤਾ, ਪੂਰੀ ਦੁਨੀਆ ਦੇ ਵਿੱਚ 11 ਫੁੱਟ ਦੀ ਫੱਟੀ ਹੈ ਨਹੀਂ ਜੀ। ਅਸੀਂ ਫਿਰ ਇਹ 11 ਫੁੱਟ ਦੀ ਫੱਟੀ ਤਿਆਰ ਕਰਕੇ ਉਹਨਾਂ ਦੇ ਪਿੰਡ ਲਾਈ। ਇਹ ਫੱਟੀ ਮੈਂ ਇੱਕ ਤਿਆਰ ਕਰ ਰਿਹਾ ਜਿਹੜੀ ਮੈਂ ਆਪਣੇ ਇੱਕ ਅਜਾਇਬ ਘਰ ਤਿਆਰ ਕਰ ਰਿਹਾ, ਉਹਦੇ ਵਿੱਚ ਲਗਾਊਂਗਾ। ਔਰ ਇਹਦੇ ਕਾਫੀ ਬੱਚੇ ਇੱਥੇ ਆ ਕੇ ਦੇਖਦੇ ਆ, ਊੜਾ ਆੜਾ ਪੜ੍ਹਦੇ ਆ। ਮੈਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਚਲੋ ਮੈਂ ਪੰਜਾਬੀ ਭਾਸ਼ਾ ਦੇ ਵਿੱਚ ਕੁਝ ਯੋਗਦਾਨ ਪਾਇਆ। ਕੁਛ ਅਸੀਂ ਇਹਦੇ ਹਿਸਾਬ ਨਾਲ ਛੋਟੀ ਸਾਈਜ਼ ਦੇ ਵਿੱਚ ਵੀ ਫੱਟੀਆਂ ਤਿਆਰ ਕਰ ਰਹੇ ਹਾਂ ਔਰ ਉਦੋਂ ਛੋਟੇ ਸਾਈਜ਼ ਦੇ ਵਿੱਚ ਵੀ ਕਰਾਂ ਵੀ ਜਿੰਨਾ ਵੀ ਹੋ ਸਕੇ ਅਸੀਂ 2 ਫੁੱਟ ਤੋਂ ਲੈ ਕੇ 10 ਫੁੱਟ ਤੱਕ ਫੱਟੀਆਂ ਦੇ ਸਾਈਜ਼ ਤਿਆਰ ਕਰੀਏ। ਕੋਈ ਆਪਣੇ ਘਰ ਚ ਲਾਵੇ, ਕੋਈ ਆਪਣੇ ਗੁਰੂ ਘਰ ਦੇ ਵਿੱਚ ਲਾਵੇ, ਕੋਈ ਸਕੂਲ ਦੇ ਵਿੱਚ ਲਾਵੇ, ਕੋਈ ਆਪਣੇ ਪੰਚਾਇਤ ਘਰ ਦੇ ਵਿੱਚ ਲਾਵੇ, ਕੋਈ ਆਪਣੀ ਜਿਵੇਂ ਸੱਥ ਹੁੰਦੀ ਪਿੰਡਾਂ 'ਚ ਉੱਥੇ ਲਾਵੇ ਔਰ ਪੰਜਾਬੀ ਮਾਂ ਬੋਲੀ ਨੂੰ ਜਿੰਦਾ ਰੱਖੇ, ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਹ ਚੀਜ਼।
ਇਕਬਾਲ ਜੀ, ਮੈਂ ਤੁਹਾਡੇ ਤੋਂ ਇੱਕ ਚੀਜ਼ ਜ਼ਰੂਰ ਪੁੱਛਣਾ ਚਾਹੂੰਗਾ ਵੀ ਜਿਹੜਾ ਤੁਸੀਂ ਇਹ ਊੜਾ ਆੜਾ ਫੱਟੀ ਦੇ ਉੱਪਰ ਲਿਖਿਆ, ਇਹ ਤੁਹਾਡੇ ਯਾਦ ਸੀਗਾ ਕਿ ਵਾਕਈ ਤੁਸੀਂ ਵੀ ਇਹ ਕਾਇਦੇ ਤੋਂ ਵੇਖ ਕੇ ਹੀ ਲਿਖਿਆ?
ਹਾਂਜੀ। ਬਾਈ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ। ਅਸਲ ਦੇ ਵਿੱਚ ਨਾ ਮੈਂ ਫੱਟੀਆਂ ਵਾਲੇ ਦੌਰ 'ਚ ਹੀ ਪੜ੍ਹਿਆ।
ਓਕੇ।
ਫੱਟੀਆਂ ਪੋਚੀਆਂ ਵੀ ਹੈ ਔਰ ਲਿਖੀਆਂ ਵੀ ਹੈ ਔਰ ਕਾਨੇ ਦੀਆਂ ਕਲਮਾਂ ਕਰਕੇ ਦਵਾਤ ਦੇ ਵਿੱਚ ਖੰਡ ਵੀ ਪਾਈ ਹੈ ਵੀ ਸ਼ਾਹੀ ਗੂੜ੍ਹੀ ਹੋ ਜਾਂਦੀ ਹੈ। ਮੈਂ ਇਸ ਦੌਰ ਤੋਂ ਹੀ ਲੰਘਿਆ ਜੀ ਤੇ ਇਹ ਦਿਲ ਦੇ ਵਿੱਚ ਵਸਿਆ ਹੋਇਆ ਊੜਾ ਆੜਾ ਈੜੀ ਸੱਸਾ ਹਾਹਾ, ਤੇ ਫਿਰ ਪਹਾੜੇ ਹੋ ਗਏ, ਏਕਾ ਦੂਆ ਤੀਆ, ਇੱਕ ਦਾ ਏਕਾ ਦੋ ਦਾ ਦੋ। ਮੈਂ ਉਹਨਾਂ ਚੀਜ਼ਾਂ 'ਚੋਂ ਨਿਕਲਿਆ, ਮੈਨੂੰ ਉਹ ਚੀਜ਼ਾਂ ਯਾਦ ਆਉਂਦੀਆਂ ਜਦੋਂ ਮੈਂ ਇਹ ਲਿਖਦਾ ਜੀ।
ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਜਿੱਥੇ ਭਾਈ ਇਕਬਾਲ ਜੀ, ਇਕਬਾਲ ਸਿੰਘ ਵੱਲੋਂ ਕਲਾਕ੍ਰਿਤੀ ਦੇ ਨਾਲ ਜੋੜਿਆ ਜਾਂਦਾ, ਜਿੱਥੋਂ ਇਹ ਸਟੈਚੂ ਤਿਆਰ ਕਰਦੇ ਆ। ਹੁਣ ਵੀ ਇੱਕ ਇਹ ਨਾਮਵਰ ਹਸਤੀ ਦਾ ਸਟੈਚੂ ਤਿਆਰ ਕਰਨ ਲੱਗੇ ਆ। ਪੰਜਾਬੀ ਗਾਇਕੀ ਦੇ ਬਾਬਾ ਬੋਹੜ ਯਮਲਾ ਜੱਟ ਜੀ ਦਾ ਸਟੈਚੂ ਤਿਆਰ ਹੋ ਰਿਹਾ। ਉਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਵੇਂ ਕਿਵੇਂ ਤੁਸੀਂ ਤਿਆਰ ਕਰਦੇ ਹੋ, ਕੀ ਕੀ ਮਟੀਰੀਅਲ ਤੇ ਕਿਵੇਂ ਤਿਆਰ ਕਰਦੇ ਹੋ ਇਕਬਾਲ ਜੀ?
ਹਾਂਜੀ ਬਾਈ ਜੀ, ਇੱਥੇ ਅਸੀਂ ਦੇਖੋ ਜੀ, ਮੈਂ ਪਹਿਲਾਂ ਤਾਂ ਸ਼ੁਰੂਆਤ ਦੱਸਾਂ ਵੀ ਮੈਂ ਕੋਈ ਬਾਹਲੇ ਵੱਡੀਆਂ ਬਿਲਡਿੰਗਾਂ, ਕੋਈ ਏਸੀ ਰੂਮ 'ਚ ਨਹੀਂ, ਮੈਂ ਹੀ ਦਰਖਤਾਂ ਦੇ ਥੱਲੇ ਬਹਿ ਕੇ ਤਿਆਰ ਕਰਦੇ ਜੀ, ਕੁਦਰਤ ਦੀ ਗੋਦ ਦੇ ਵਿੱਚ। ਤੇ ਦੂਜੀ ਗੱਲ ਇਹ ਹੈ ਵੀ ਇਹ ਜਿਹੜਾ ਸਟੈਚੂ ਜਿਵੇਂ ਕੰਕਰੀਟ ਸੀਮੈਂਟ ਦਾ ਬਣਾਇਆ, ਇੱਥੋਂ ਸ਼ੁਰੂਆਤ ਹੈ, ਇਹ ਹੈ। ਇੱਥੋਂ ਸ਼ੁਰੂ ਹੋ ਕੇ ਉਸ ਤੋਂ ਬਾਅਦ ਫਿਰ ਇਹਦੀ ਡਾਈ ਤਿਆਰ ਕਰਦੇ ਹਾਂ, ਫਿਰ ਇਹਦਾ ਮੋਲਡ ਬਣਾਉਣੇ, ਫਿਰ ਯਾਨੀ ਪਹਿਲਾਂ ਫੇਸ ਅਸੀਂ ਇੱਦਾਂ ਕੱਚਾ ਤਿਆਰ ਕਰਦੇ ਹਾਂ, ਹਲੇ ਇੱਧਰਲਾ ਲਾਲੇ ਦਾ ਬਣਨ ਵਾਲਾ ਰਹਿੰਦਾ ਜੀ। ਇਹ ਆਪਣੇ ਜਿਹੜੇ ਪੰਜਾਬੀ ਮਾਂ ਬੋਲੀ ਦੇ ਬਾਬਾ ਬੋਹੜ, ਯਮਲਾ ਜੱਟ ਜੀ, ਤੂੰਬੀ ਦੇ, ਜਿਹਨੇ ਤੂੰਬੀ ਦੀ ਕਾਢ ਕੱਢੀ ਸੀ, ਤੂੰਬੀ ਦੇ ਬਾਦਸ਼ਾਹ, ਉਹਨਾਂ ਦਾ ਸਟੈਚੂ ਅਸੀਂ ਤਿਆਰ ਕਰ ਰਹੇ ਹਾਂ ਜੀ। ਤੇ ਆਉਣ ਵਾਲੇ ਸਮੇਂ 'ਚ ਦਰਸ਼ਕਾਂ ਨੂੰ ਇਹ ਦਿਖਾਵਾਂਗੇ, ਆਪਣੀ ਆਰਟ ਗੈਲਰੀ ਦੇ ਵਿੱਚ ਇੱਥੇ ਵੀ ਇੱਕ ਸਟੈਚੂ ਲਾਵਾਂਗੇ ਜੀ।
ਇਹ ਸਾਨੂੰ ਇਹ ਪਤਾ ਲੱਗਿਆ ਵੀ ਇੱਕ ਕੋਈ ਮੇਲਾ ਹੋ ਰਿਹਾ ਇਹਨਾਂ ਦੇ ਨਾਂ ਦਾ, ਇਹ ਸਟੈਚੂ ਵੀ ਉੱਥੇ ਮੇਲੇ 'ਚ ਲੱਗ ਰਿਹਾ ਕਹਿੰਦੇ।
ਹਾਂਜੀ, ਇਹ ਆਪਣੇ ਲੁਹਾਰੇ ਜੀ ਕਾਫੀ, ਮਤਲਬ ਮੈਂ ਕਹੂੰ ਇਹਨਾਂ ਦੇ ਬਹੁਤ ਪ੍ਰੇਮੀ ਹੈ ਤੇ ਬਾਈ ਜੀ ਉਹਨਾਂ ਨੇ ਸਾਨੂੰ ਇਹ ਆਰਡਰ ਦਿੱਤਾ ਹੈ। ਉੱਥੇ ਉਹਨਾਂ ਦੇ ਬਾਰ ਦੇ ਮੂਹਰੇ ਇਹਨਾਂ ਦਾ ਕਾਫੀ ਜਗ੍ਹਾ ਛੱਡ ਕੇ ਉੱਥੇ ਮੇਲਾ ਵੀ ਲਾਉਂਦੇ ਆ ਉਹ, ਇਹਨਾਂ ਦਾ ਸਟੈਚੂ ਵੀ ਲਾਉਣਾ ਹੈ। ਤੇ ਉਹਨਾਂ ਕੋਲੇ ਤਕਰੀਬਨ ਇਹਨਾਂ ਦੀਆਂ ਕੈਸਟਾਂ ਦੀ ਜਿਹੜੇ ਪੁਰਾਣੇ ਤਵੇ ਆ, ਉਹਨਾਂ ਦੀ ਸਾਰੀ ਕਲੈਕਸ਼ਨ ਹੈ।
ਇਕਬਾਲ ਜੀ, ਇੱਕ ਲਾਸਟ ਤੇ ਤੁਹਾਡੇ ਨਾਲ ਸਵਾਲ ਕਰਨਾ ਚਾਹੁੰਦੇ ਆ ਵੀ ਪਹਿਲਾਂ ਤਾਂ ਸਾਡੇ ਵੱਲੋਂ Daily Post Punjab Haryana Himachal ਦੀ ਟੀਮ ਵੱਲੋਂ ਤੁਹਾਡਾ ਧੰਨਵਾਦ ਕੀਤਾ ਜਾਂਦਾ ਵੀ ਤੁਸੀਂ ਸਾਨੂੰ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ।
ਤੁਹਾਡਾ ਬਹੁਤ ਧੰਨਵਾਦ।
ਔਰ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ, ਔਰ ਜਿਹੜੇ ਸਾਡੇ ਪੰਜਾਬੀ ਬਾਹਰ ਦੇਸ਼ਾਂ ਦੇ ਵਿੱਚ ਵਸਦੇ ਆ, ਵਸੇ ਨੇ, ਉਹਨਾਂ ਨੂੰ ਕੋਈ ਸੰਦੇਸ਼ ਵੀ ਆਪਦੀਆਂ ਮਾਂ ਪਿਓ ਦੀਆਂ ਯਾਦਾਂ ਨਾਲ ਜੁੜਨ ਲਈ ਕੋਈ ਸਟੈਚੂ ਵਗੈਰਾ ਤਿਆਰ ਕਰਨੇ ਤਾਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਡੇਲੀ ਪੋਸਟ ਦਾ ਬਹੁਤ ਧੰਨਵਾਦ ਕਰਦਾ ਔਰ ਡੇਲੀ ਪੋਸਟ ਦੇ ਜ਼ਰੀਏ ਮੈਂ ਦਰਸ਼ਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਆਪਦੇ ਕੰਟਰੀ ਦੇ ਵਿੱਚ, ਆਪਦੇ ਦੇਸ਼ ਦੇ ਵਿੱਚ, ਆਪਦੇ ਘਰ ਦੇ ਵਿੱਚ ਰਹਿ ਕੇ ਤੁਸੀਂ ਕੰਮ ਕਰੋ ਔਰ ਜਿੰਨੇ ਕੁ ਵੀ ਤੁਹਾਡੇ ਕੋਲ ਸਾਧਨ ਹੈ ਉਹਨਾਂ ਨੂੰ ਬਹੁਤ ਤਰੀਕੇ ਦੇ ਨਾਲ ਵਰਤੋ। ਔਰ ਸਾਡਾ ਜਿਹੜਾ ਪੰਜਾਬ ਆ ਬਹੁਤ ਅਮੀਰ ਆ, ਸਾਡਾ ਵਿਰਸਾ ਬਹੁਤ ਅਮੀਰ ਹੈ, ਸਾਡੀ ਸੱਭਿਅਤਾ ਬਹੁਤ ਅਮੀਰ ਹੈ। ਜਿਹੜੀ ਸਾਡੀ ਸੱਭਿਅਤਾ ਹੈ, ਅੱਜ ਤੋਂ 5000 ਸਾਲ ਪੁਰਾਣੀ ਸਾਡੀ ਸੱਭਿਅਤਾ ਹੈ ਸਾਡੇ ਪੰਜਾਬ ਦੀ, ਇੰਡੀਆ ਦੀ। ਔਰ ਜੇ ਅੱਜ ਅਸੀਂ ਜਾਂਦੇ ਹਾਂ, ਜਿਹੜੀਆਂ 100-200 ਸਾਲ ਪੁਰਾਣੀਆਂ ਸੱਭਿਅਤਾ, ਉੱਥੇ ਜਾ ਕੇ ਅਸੀਂ ਕੰਮ ਕਰਦੇ ਹਾਂ, ਉਹ ਧਰਤੀ ਹੈ ਜਿਹੜੀ, ਉਹ ਧਰਤੀ ਇੰਨੀ ਰਹਿਣ ਯੋਗ ਨਹੀਂ ਜਿਹੜੀ ਸਾਡੀ ਧਰਤੀ ਇੰਨੀ ਰਹਿਣ ਯੋਗ ਹੈ। ਤੇ ਮੈਂ ਇਹੀ ਸੰਦੇਸ਼ ਦੇਵਾਂਗਾ ਵੀ ਹਰ ਜਿਹੜਾ ਵਿਦੇਸ਼ ਦੇ ਵਿੱਚ ਵਸਿਆ ਬੰਦਾ ਜਾਂ ਉੱਥੇ ਕੰਮ ਕਰ ਰਿਹਾ ਵੀ ਆਪਦੀਆਂ ਜੜ੍ਹਾਂ ਨਾਲ ਜੁੜੋ, ਕਮਾਈਆਂ ਕਰੋ, ਜੀ ਸਦਕੇ ਜਾਓ, ਸਾਰੀ ਦੁਨੀਆ ਘੁੰਮੋ, ਬਿਜ਼ਨਸ ਦਾ ਵਿਸਥਾਰ ਕਰੋ ਔਰ ਆਪਦੀਆਂ ਹਮੇਸ਼ਾ ਜੜ੍ਹਾਂ ਨਾਲ ਜੁੜ ਕੇ ਰਹੋ।
ਤੇ ਔਰ ਜਿਹੜੇ 2-2, 3-3 ਸਾਲ ਬਾਅਦ ਗੇੜਾ ਮਾਰਦੇ, ਮੈਂ ਉਹਨਾਂ ਨੂੰ ਇਹ ਗੁਜ਼ਾਰਿਸ਼ ਕਰੂੰਗਾ ਵੀ ਪਲੀਜ਼ 6 ਮਹੀਨੇ ਸਾਲ ਬਾਅਦ ਪੰਜਾਬ 'ਚ ਜ਼ਰੂਰ ਗੇੜਾ ਮਾਰੋ। ਆਪਦੀ ਪਿੱਛੇ ਜਿਹੜੀਆਂ ਆਪਦੀਆਂ ਜ਼ਮੀਨਾਂ ਹੈ, ਆਪਦੇ ਜਿਹੜੇ ਤੁਹਾਡੇ ਘਰ-ਬਾਰ ਹੈ, ਉਹਨਾਂ ਨਾਲ ਜੁੜ ਕੇ ਰਹੋ ਔਰ ਪੰਜਾਬ ਦੀ ਜਿਹੜੀ ਸੱਭਿਅਤਾ ਹੈ, ਪੰਜਾਬ ਦੀ ਪੰਜਾਬੀ ਮਾਂ ਬੋਲੀ ਹੈ, ਪੰਜਾਬ ਦੀ ਕੋਈ ਵੀ ਲਾ ਲਓ, ਪੰਜਾਬ ਦੀ ਆਰਟ ਲਾ ਲਓ, ਉਹਨੂੰ ਪ੍ਰਮੋਟ ਕਰੋ, ਉਹਨੂੰ ਵਧਾਓ ਫੁੱਲੋ। ਔਰ ਜੇ ਮੈਂ ਕਹਾਂ ਮੈਂ ਵੀ ਬਾਹਰਲੇ ਕੰਟਰੀਆਂ 'ਚ ਕੰਮ ਕਰ ਸਕਦਾ, ਪਰ ਨਹੀਂ, ਮੈਂ ਆਪਣੀ ਪੰਜਾਬ ਦੀ ਕਲਾ ਨੂੰ ਸਾਂਭੂੰਗਾ ਔਰ ਆਉਣ ਵਾਲੇ ਜਿਹੜੇ ਜਨਰੇਸ਼ਨ ਨੂੰ, ਆਉਣ ਵਾਲੇ ਬੱਚੇ ਹੋਣਗੇ, ਉਹਨਾਂ ਨੂੰ ਵੀ ਅਸੀਂ ਇਹ ਕਲਾ ਵੰਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਦਰਸ਼ਕੋ, ਤੁਸੀਂ ਦੇਖਿਆ ਇਕਬਾਲ ਸਿੰਘ ਵੱਲੋਂ ਤਿਆਰ ਕੀਤੇ ਸਟੈਚੂਆਂ ਨੂੰ ਕਿਵੇਂ ਉਹ ਤਿਆਰ ਕਰਦੇ ਆ, ਕਿਵੇਂ ਉਹਨਾਂ ਦੇ ਵਿੱਚ ਜਾਨ ਪਾ ਦਿੰਦੇ ਆ। ਇਹ ਤੁਹਾਨੂੰ ਅਸੀਂ ਅੱਜ ਇਕਬਾਲ ਸਿੰਘ ਜੀ ਦੇ ਕਲਾ ਕੇਂਦਰ ਦੇ ਵਿੱਚ ਲੈ ਕੇ ਆਏ ਸੀਗੇ ਵੀ ਜਿੱਥੇ ਉਹ ਬਹੁਤ ਸੋਹਣੇ ਸਟੈਚੂ ਤਿਆਰ ਕਰਦੇ ਆ। ਅਸੀਂ ਉਮੀਦ ਕਰਦੇ ਹਾਂ ਵੀ ਤੁਹਾਨੂੰ ਹੋਰ ਵੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਕਲਾ ਕੇਂਦਰਾਂ ਦੇ ਵਿੱਚ ਲੈ ਕੇ ਜਾਇਆ ਜਾਊਗਾ। ਅੱਜ ਅਸੀਂ ਪਹੁੰਚੇ ਸੀਗੇ ਇਕਬਾਲ ਸਿੰਘ ਮਾਣੂਕੇ ਦੇ ਕਲਾ ਕੇਂਦਰ ਦੇ ਵਿੱਚ, ਤੇ ਇਹ ਤੁਹਾਨੂੰ ਅਸੀਂ ਸਾਰਾ ਦਿਖਾਇਆ ਵੀ ਕਿਵੇਂ ਕਿਵੇਂ ਉਹ ਸਟੈਚੂ ਤਿਆਰ ਕਰਦੇ ਆ, ਕਿਹਦੇ ਕਿਹਦੇ ਸਟੈਚੂ ਤਿਆਰ ਕੀਤੇ ਗਏ ਆ। ਮੋਗੇ ਤੋਂ Daily Post Punjab Haryana Himachal ਲਈ ਭੁਪਿੰਦਰ ਜੋੜੇ ਦੀ ਖਾਸ ਰਿਪੋਰਟ।